ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅਸੀਂ ਸਾਰੇ ਚੜ੍ਹਦੀ ਕਲਾ ਵਿੱਚ, ਉਮੀਦ ਕਰਦੇ ਤੁਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਪੈਣ ਡਿਆ ਮੀਂਹ ਤੇ ਨਾਲੇ ਗੁਰਫਤਿਹ ਨੂੰ ਛੁੱਟੀ ਆ। ਅੱਜ ਹੈਗਾ ਮੰਗਲਵਾਰ ਤੇ ਇਹਨਾਂ ਨੂੰ ਪਤਾ ਨਹੀਂ ਕੋਈ ਜਯੰਤੀ ਆ, ਉਹਦੀ ਛੁੱਟੀ ਆ। ਤੇ ਮੈਂ ਕਿਹਾ ਚਲੋ ਹੁਣ ਆਪਾਂ ਦੀਵਾਲੀ ਦੀਆਂ ਸਫਾਈਆਂ ਸ਼ੁਰੂ ਕਰ ਲਈਏ। ਤੇ ਸਫਾਈ ਮੈਂ ਕੀਤੀ ਆ ਬੈੱਡ ਤੋਂ ਸ਼ੁਰੂ, ਤੇ ਬੈੱਡ ਦੇ ਵਿੱਚ ਮਹਾਂਪੁਰਖ ਪਹਿਲੋਂ ਵੜ ਕੇ ਬਹਿ ਗਏ ਆਪਣਾ ਕੰਮ ਕਾਜ ਕਰਨ ਨੂੰ। ਪਤਾ ਨਹੀਂ ਕੀ ਲੱਗਾ ਵਿੱਚ ਬਹਿ ਕੇ ਚੌਂਕੜਾ ਮਾਰ ਕੇ।
ਮੰਮੀ, ਮੰਮੀ, ਇਹ ਤੇ ਪੈਦਲ ਮੈਂ।
ਤੇ ਇਹ ਮੈਂ ਸਫਾਈ ਕਰਨੀ ਆ, ਤੇਰੇ ਵਾਸਤੇ ਨਹੀਂ ਮੈਂ ਖੋਲ੍ਹਿਆ ਹੈਗਾ।
ਨਹੀਂ, ਮੇਰੇ ਵਾਸਤੇ ਹੈਗਾ ਕੋਨਿਆ।
ਅੱਛਾ ਜੀ।
ਉਹ ਤੇਰੀ, ਉਹ ਤੇਰੀ, ਉਹ ਤੇਰੀ, ਉਹ ਤੇਰੀ।
ਬਾਹਰ ਆ ਜਾ ਮੇਰਾ ਪੁੱਤ ਹੁਣ।
ਮੋਟੂ, ਪੈਸੇ। ਮੇਰੇ ਪੈਸੇ।
ਅੱਛਾ, ਉਦਣ ਦੇ 20 ਰੁਪਏ ਵਿੱਚ ਰੱਖੇ ਸੀ।
ਲੱਗਦਾ ਤੁਸੀਂ ਮੋੜ ਫੜੋ।
ਉਹ ਤੁਸੀਂ ਫੜੋ।
ਆਈ, ਆਈ।
ਇਹ ਵਾਲੀ ਲੈਣੀ ਆ? ਖਲਾਰਾ ਦੇਖ ਤੇਰੀ ਦੀ। ਸਾਰਾ ਪਟਾਕਿਆਂ ਦਾ ਕੱਲ੍ਹ ਦਾ ਫਤਿਹ ਦੇ।
ਲੱਗਦਾ ਮੈਨੂੰ ਟਾਕੇ ਚਾਹੀਦੇ। ਪੂਰਾ ਡੱਬੇ ਵਾਲੇ ਟਾਕੇ ਚਾਹੀਦੇ।
ਹੁਣ ਆਪਾਂ ਪਹੁੰਚ ਗਏ ਹਾਂ ਉੱਪਰ ਤੇ ਇੱਧਰ ਗੁਰਫਤਿਹ ਲੱਗਾ ਪਾਣੀ 'ਚ ਹੀ ਆਪਣੇ ਡਿੱਪਰ ਚਲਾਉਣ। ਫਤਿਹ, ਰਿਮੋਟ। ਆ ਜਾਓ, ਆ ਜਾਓ ਹੁਣ ਅੰਦਰ। ਰੇਜ਼ਰ, ਸ਼ਾਰਪਨਰ ਸਾਰੇ ਅਲਮਾਰੀ ਚੋਂ ਕੱਢ ਕੇ ਤੇ ਕੱਲੇ ਕੱਲੇ ਨੂੰ ਚੈੱਕ ਕੀਤਾ ਸ਼ਾਰਪਨਰ ਨੂੰ। ਸਾਰੇ ਚੱਲਦੇ ਆ ਪੁੱਤਰ ਜੀ, ਮੈਂ ਤੇਰੇ ਕਰਕੇ ਰੱਖੇ ਆ। ਹਾਂਜੀ।
ਮੇਰੀ ਮੈਥ ਦੀ ਆ।
ਤੇ ਹੋਰ ਕਿਹਦੀ ਆ? ਮੈਂ ਪੜ੍ਹਨ ਜਾਨੀ ਆ ਕਿ ਗੁਰਫਤਿਹ ਆ? ਅੱਛਾ, ਇਦਾਂ ਕਰ ਕਰਕੇ ਤੋੜ ਕੇ ਫੇਰ ਉਹਨੂੰ ਸ਼ਾਰਪ ਕਰਦਾ ਆ। ਘਰ ਰਹਿ ਕੇ ਤਾਂ ਬਸ ਆਹੀ ਕੁਛ ਆ ਤੇਰਾ। ਚੱਲ ਸੌਂ ਘੜੀ ਹੁਣ, ਸੌਂ ਜਾ। ਸਵੇਰ ਦਾ ਦੁਖੀ ਕਰਕੇ ਬੈਠਾ ਆ। ਸੌਂ ਜਾ, ਸਵੇਰ ਦਾ ਉੱਠਿਆ ਫਤਿਹ।
ਨਹੀਂ ਸੌਣਾ।
ਇਹਦਾ ਤਾਂ ਇਹੀ ਕੁਛ ਚੱਲਦਾ ਰਹਿਣਾ ਅੱਜ ਸਾਰਾ ਦਿਨ। ਆਹ ਸਾਰਾ ਟਰੱਕ ਭਰਿਆ ਸ਼ਾਰਪ ਕਰ ਕਰਕੇ।
ਟਰੱਕ ਭਰਿਆ ਸੁੱਟ ਦੇਣਾ।
ਤੇ ਜਿਹੜਾ ਬਾਕੀ ਸਮਾਨ ਉਹ ਕਿੱਥੇ ਆ?
ਬਾਕੀ ਸਮਾਨ
ਹੈਗਾ ਕਿ ਉਹ ਵੀ ਕਰਤਾ?
ਆ ਵੀ ਆ ਬਾਕੀ ਸਮਾਨ।
ਬਸ ਤਿੰਨ ਪੈਨਸਲਾਂ ਬਚੀਆਂ ਆ, ਜਿੰਨੇ ਮਰਜ਼ੀ ਡੱਬੇ ਲਿਆ ਕੇ ਦੇ ਦਿਓ। ਓਨੀ ਪੜ੍ਹਾਈ ਨਹੀਂ ਕੀਤੀ ਹੈਗੀ, ਪੜ੍ਹਾਈ ਦਾ ਭਾਵੇਂ ਇੱਕ ਅੱਖਰ ਨਾ ਪਤਾ ਹੋਵੇ।
ਮੈਂ ਸੁੱਟ ਲੱਗਾ ਗਟਰਾ।
ਮੈਂ ਕੁੱਟਣਾ ਵੀ, ਤੇਰੇ ਤੋਂ ਹੀ ਕਚਰਾ ਸਾਫ਼ ਕਰਾਉਣਾ ਆ। ਕਰ ਹੁਣ ਇਹਨੂੰ ਝਾੜੂ ਲਾ। ਲੋ ਜੀ, ਇੱਧਰ ਕੰਮ ਕਰ ਕਰਕੇ ਪੁੱਤਰ ਨੂੰ ਭੁੱਖ ਲੱਗ ਗਈ ਆ।
ਤੇ
ਟੇਸਟੀ ਕਰੀ ਜਾਓ, ਖਾਈ ਜਾਓ। ਖਾਓ ਖਾਓ, ਸ਼ਾਬਾਸ਼। ਸ਼ੁਕਰ ਕਰੋ ਕਿਤੇ ਕੁਛ ਖਾਣ ਲੱਗਾ ਆ, ਨਹੀਂ ਤਾਂ ਜਿਹੜੀ ਚੀਜ਼ ਪੁੱਛੋ, ਰੋਟੀ ਖਾਣੀ ਨਹੀਂ, ਦੁੱਧ ਪੀਣਾ ਨਹੀਂ, ਦਹੀਂ ਖਾਣਾ ਨਹੀਂ। ਹੁਣ ਦਹੀਂ ਲੈ ਕੇ ਬੈਠਾ ਕੁਰਸੀ ਉੱਤੇ ਚੌਂਕੜਾ ਮਾਰ ਕੇ।
ਤੇ ਤੇ।
ਸਾਰਾ ਦਿਨ ਖੇਡ ਖੇਡ ਕੇ ਇਹਨੂੰ ਭੁੱਖ ਲੱਗ ਗਈ ਤੇ ਹੁਣ ਕਹਿੰਦਾ ਮੈਨੂੰ ਰੋਟੀ ਦੇ ਦਿਓ, ਤੇ ਮੈਂ ਇਹਨੂੰ ਖਵਾਉਣ ਦੀ ਰੋਟੀ। ਤੇ ਮਿਲਾਂਗੇ ਆਪਾਂ ਕਿਸੇ ਨਵੇਂ ਵਲੌਗ ਦੇ ਵਿੱਚ।